ਤਰਨ ਤਾਰਨ ਜ਼ਿਲ੍ਹੇ ਦੇ ਪਿੰਡਾਂ ਦੇ ਸਰਪੰਚਾਂ ਦੇ ਹੋ ਰਹੇ ਲਗਾਤਾਰ ਕਤਲ ਸਰਕਾਰ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਚਿੰਨ੍ਹ ਹੈ। ਮੌਜੂਦਾ ਸਰਕਾਰ ਦੇ ਸਰਪੰਚਾਂ ਦਾ ਵਿਆਹ ਸਮਾਗਮਾਂ ਦੌਰਾਨ ਕੀਤਾ ਜਾ ਰਿਹਾ ਹੈ ਸ਼ਿਕਾਰ। ਲਗਾਤਾਰ ਵਾਪਰ ਰਹੀਆਂ ਨੇ ਵੱਡੀਆਂ ਘਟਨਾਵਾਂ। ਪੁਲਿਸ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਕੰਮ ਕਰਦਾ ਨਹੀਂ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਪੁਲਿਸ ਪ੍ਰਸ਼ਾਸਨ ਤੇ ਅਤੇ ਮੌਜੂਦਾ ਸਰਕਾਰ ਤੇ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਅਤੇ ਡਰ ਬਣਿਆ ਹੈ। ਇਹ ਜਿਹੜੀ ਅੱਗ ਹੈ ਹੁਣ ਆਮ ਘਰਾਂ ਤੱਕ ਵੀ ਪਹੁੰਚ ਰਹੀ ਹੈ। ਗੈਂਗਸਟਰਾਂ ਤੇ ਵਾਰ ਅਤੇ ਆਪਰੇਸ਼ਨ ਪ੍ਰਹਾਰ ਵਰਗੇ ਮਿਸ਼ਨਾਂ ਨੂੰ ਵੀ ਇਹੋ ਜਿਹੀਆਂ ਵਾਰਦਾਤਾਂ ਫੇਲ ਕਰ ਰਹੀਆਂ ਨੇ। ਸਰਪੰਚ ਹਰਵਿੰਦਰ ਸਿੰਘ ਠੱਠੀਆਂ ਮਹੰਤਾਂ ਦੇ ਸਾਥੀ ਦਾ ਪਤਾ ਲੈਣ ਵਾਸਤੇ ਬਿਕਰਮਜੀਤ ਸਿੰਘ ਮਜੀਠੀਆ ਹਸਪਤਾਲ ਪਹੁੰਚੇ। ਉਹਨਾਂ ਨੇ ਮੌਜੂਦਾ ਸਰਕਾਰ ਤੇ ਨਿਸ਼ਾਨੇ ਸਾਧਦਿਆਂ ਆਖਿਆ ਕਿ ਗੈਂਗਸਟਰਾਂ ਦਾ ਬੇਖੌਫ ਵਾਰਦਾਤਾਂ ਨੂੰ ਅੰਜਾਮ ਦੇਣਾ ਸਰਕਾਰ ਦੇ ਆਪਰੇਸ਼ਨ ਪ੍ਰਹਾਰ ਅਤੇ ਗੈਂਗਸਟਰਾਂ ਤੇ ਵਾਰ ਵਰਗੇ ਦਾਅਵਿਆਂ ਦੀ ਪੋਲ ਖੋਲ੍ਹਦਾ ਹੈ।
ਪੰਚ ਐ ਸੋਫੇ ਤੇ ਬੈਠਾ ਸੀ, ਮੈਂ ਆਹ ਸੋਫੇ ਤੇ ਬੈਠਾ। ਉਹ ਜਦੋਂ ਇੱਥੇ ਸਰਪੰਚ ਦੇ ਪਿਛਲੇ ਬੰਨੇ ਗੋਲੀਆਂ ਮਾਰਤੀਆਂ, ਮੈਂ ਉਹ ਸੋਫੇ ਤੋਂ ਪਿਛਲੇ ਬੰਨੇ ਟੱਪ ਕੇ ਉਹਨਾਂ ਦੇ ਮਗਰ ਭੱਜ ਗਿਆ ਖਾਲੀ ਹੱਥ ਹੀ। ਉਹ ਜਿਹੜਾ ਸ਼ੂਟਰ ਸੀ ਅਗਲੇ ਬੰਨੇ ਵਾਲਾ,
ਉਦੋਂ ਵਿਚਾਰੇ ਦੇ ਸਿਰ 'ਚ ਮਾਰੀ ਆ ਉਹਦੇ?
ਉਹਦੇ ਤੇ ਪੰਜ ਸੱਚੀ ਮਾਰੀ।
ਸਿਰ 'ਚ ਹੀ ਮਾਰੀ।
ਸੱਚੀ ਮਾਰੀ।
Died on the spot. ਤੇ ਆਪਾਂ ਜਦੋਂ ਉਹ ਤੇਰੇ ਤੇ ਮਗਰ ਕਿਹਨੇ ਮਾਰਿਆ ਫਾਇਰ ਫਿਰ?
ਮੇਰੇ ਤੇ ਮੈਨੂੰ ਨਹੀਂ ਪਤਾ ਲੱਗਾ ਸਾਈਡ ਤੋਂ ਵੱਜਾ ਵਾ AK-47 ਦਾ, AK-47।
ਸਾਰੇ ਕਹਿ ਰਹੇ ਕਿ
AK-47 ਦਾ ਵੱਜਾ ਕਿ ਜਿਹੜਾ ਵੱਜਾ ਸਾਹਮਣੇ ਵਾਲੇ ਨੇ ਨਹੀਂ ਮਾਰਿਆ, ਇੰਨਾ ਮੈਨੂੰ ਪਤਾ। ਉਹ ਅਜੇ ਮੁੜਦਾ ਮੁੜਦਾ ਸੀ, ਉਹਨੇ ਕਿਹਾ ਵੀ ਮੈਂ ਡਿੱਗ ਗਿਆ। ਮੈਨੂੰ ਇਹ ਕਿ ਮੇਰੀ ਜੁੱਤੀ ਅੜ ਗਈ ਹੈ, ਪਰ ਮੇਰੀ ਜੁੱਤੀ ਨਹੀਂ ਅੜੀ, ਮੇਰੇ ਗੋਲੀ ਲੱਗ ਗਈ ਸੀ। ਮੈਨੂੰ ਇਹ ਨਹੀਂ ਪਤਾ ਮੈਂ ਸੀ ਕੰਮ ਛੱਡ ਗਿਆ ਵਾ। ਤੇ ਮੈਨੂੰ ਇਹ ਕਿ ਮੈਂ ਗਿਆ ਹੁਣ, ਪਰ ਮੁੜ ਕੇ ਮੈਨੂੰ ਹੋਸ਼ ਆਈ, ਫਿਰ ਮੈਂ ਸਾਰਿਆਂ ਨੂੰ ਆਵਾਜ਼ ਮਾਰੀ ਕਿ ਚੁੱਕੋ ਮੈਨੂੰ, ਗੱਡੀ 'ਚ ਪਾਓ, ਲੈ ਕੇ ਜਾਓ। ਫਿਰ ਮੈਂ ਹੌਲੀ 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 ਥੋੜ੍ਹਾ ਹੋਸ਼ 'ਚ ਆਉਣਾ ਗਿਆ।
ਤਕੜਾ ਰਿਹਾ ਯਾਰ ਤੂੰ, ਬਹੁਤ ਤਕੜਾ, ਬਹੁਤ ਹਿੰਮਤ ਕੀਤੀ।
ਤੇ ਉਹ ਸਰਪੰਚ ਨੇ ਇੱਦਾਂ ਪਿਸਤੌਲ ਪਾਇਆ ਸੀ, ਸਰਪੰਚ ਨੇ ਇੱਦਾਂ ਪਿਸਤੌਲ ਪਾਇਆ ਸੀ, ਮੇਰਾ ਧਿਆਨ ਨਹੀਂ ਗਿਆ ਕਿ ਉਹਦਾ ਪਿਸਤੌਲ ਕੱਢ ਕੇ ਮਗਰ ਭੱਜਾ।
ਕਿੰਨੇ ਬੰਦੇ ਸੀ ਅੰਦਰ ਜਿਹੜੇ ਤੇਰੇ ਸਾਹਮਣੇ ਤੂੰ ਦੇਖੇ?
ਉਹ ਬੰਦੇ ਫਿਲਹਾਲ
ਮਤਲਬ ਇੱਕ ਨੇ ਤਾਂ ਗੋਲੀ
ਕੋਈ ਨਹੀਂ ਵੇਖਿਆ, ਜਿਹੜਾ ਗੋਲੀ ਚਲਾਈ ਉਹਨੂੰ ਹੀ ਵੇਖਿਆ ਮੈਂ, ਉਹਦੇ ਮਗਰ ਹੀ ਭੱਜ ਰਿਹਾ ਮੇਰਾ, ਕਿਉਂਕਿ ਆਸੇ ਪਾਸੇ ਮਤਲਬ ਬਹੁਤ ਲੋਕ ਸੀ ਵਿਆਹ ਦੇ ਵਿੱਚ, ਮੈਰਿਜ ਹੀ ਚੱਲ ਰਹੀ।
ਬੰਦੇ ਮਗਰ ਹੋਰ ਸੀ ਕਿਉਂਕਿ ਦੂਜੇ ਨੇ ਤੇਰੇ ਮਾਰੀ?
ਨਾ ਨਾ ਨਾ, ਜਿਹੜੇ ਮੇਰੇ ਸਾਈਡ ਤੋਂ ਵੱਜੀ ਨਾ ਗੋਲੀ, ਇੱਧਰੋਂ ਵੱਜੀ, ਇੱਧਰ ਨਿਕਲ ਗਈ। ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਘੇਰਾ ਪਾਇਆ ਕਿ ਜੇ ਸਰਪੰਚ ਭੱਜੂਗਾ ਉਹ ਗਾੜਲੇ ਬੰਦੇ ਫੇਰ ਮਤਲਬ ਘੇਰਾ ਪਿਆ ਹੋਊਗਾ।
ਤੇ ਉਹਦੇ ਫੇਰ
ਇਹ ਸੀਨ ਚੱਲਿਆ।
ਸਰਪੰਚ ਆਪਣਾ ਰਿਸ਼ਤੇਦਾਰ ਹੈ ਕਿ ਮਤਲਬ ਯਾਰ ਦੋਸਤ ਕੀ ਸਰਪੰਚ ਨਾਲ ਆਪਣੀ?
ਇਹ ਮੇਰੇ ਚਾਚੇ ਦਾ ਪੁੱਤ ਹੀ, ਸੰਧੂ ਪਰਿਵਾਰ ਚੋਂ, ਸੂਰਜ ਚੰਦਾ ਤਾਰਾ ਵਾਲੇ ਉਹ ਪਰਿਵਾਰ ਆ।
ਅੱਛਾ ਅੱਛਾ।
ਠੱਠੀਆਂ ਮਹੰਤਾਂ ਇਹ ਉਹ ਪਰਿਵਾਰ ਆ, ਪ੍ਰੀਤ ਸੰਧੂ ਹੋਣੀ।
ਪ੍ਰੀਤ ਵਾਲੇ।
ਹਾਂਜੀ ਹਾਂਜੀ, ਰਾਜਪੂਤ ਸਾਹਿਬ, ਇਹ ਉਹ ਪਰਿਵਾਰ ਆ। ਹਾਂਜੀ ਹਾਂਜੀ। ਤੇ ਸਰਪੰਚ ਮੇਰਾ ਭਰਾ ਵਾ ਵੱਡਾ, ਸਰਪੰਚ ਵੱਡਾ ਭਰਾ ਮੇਰਾ, ਸਰਪੰਚ ਵੱਡਾ
ਬੜੀ ਗੱਲ ਹੈ।
ਹਾਂਜੀ ਹਾਂਜੀ ਉਹ ਚਾਚਾ ਜੀ ਦੀ ਡੈਥ ਹੋ ਗਈ ਨਾ, ਜਦੋਂ ਸਤਨਾਮ ਸੋਹਣਾ ਨੇ ਤੁਹਾਨੂੰ ਮਿਲਾਇਆ ਸੀ ਇੱਕ ਵਾਰ, ਪਿੰਡੋਂ ਆਏ ਸੀ ਨਾ, ਉਹਨਾਂ ਦੀ ਡੈਥ ਹੋ ਗਈ।
ਮੈਨੂੰ ਲੱਗਦਾ ਉਹ ਆਹੋ ਆਹੋ।
ਇਹ ਉਹ ਉਹਨਾਂ ਦਾ ਬੇਟਾ ਵਾ ਇਹ। ਸਾਡਾ ਘਰ ਇਕੱਠਾ ਹੀ ਆ ਤੇ ਇਹ ਮੇਰੇ ਤੋਂ ਵੱਡਾ ਸੀ।
ਅੱਛਾ। ਇਹਦਾ ਨਿਆਣਾ ਵੀ ਨਿੱਕਾ ਜਿਹਾ ਮੈਨੂੰ ਲੱਗਦਾ।
ਹਾਂਜੀ, ਬੱਚਾ ਛੋਟਾ ਜਿਹਾ ਵਾ, ਮਤਲਬ 3, 3.5 ਸਾਲ ਦਾ ਵਾ ਛੋਟਾ ਤੇ ਵੱਡਾ 10 ਸਾਲ ਦਾ ਵਾ।
ਡੇਢ। ਸੋ ਤੁਹਾਡਾ ਇੱਕੋ ਘਰ 'ਚ ਤੁਸੀਂ ਸਾਰੇ?
ਹਾਂਜੀ, ਇੱਕੋ ਘਰ 'ਚ। ਮੇਰੀ ਮੈਰਿਜ ਹੋਈ, ਮੇਰੀ ਵਾਈਫ ਕੈਨੇਡਾ ਵਾ।
ਮਾੜੀ ਗੱਲ ਹੈ।
ਹਾਂਜੀ, ਤੇ ਮੇਰਾ ਨਹੀਂ ਅਜੇ ਕੋਈ ਬੱਚਾ।
ਤੈਨੂੰ ਫਿਰ ਹੁਣ ਸਿਕਿਉਰਿਟੀ ਦਾ ਇੰਤਜ਼ਾਮ ਕਰਕੇ ਦੇਣਗੇ ਕਿ ਨਹੀਂ?
ਇੰਤਜ਼ਾਮ ਹੁਣ ਲਾਲਜੀਤ ਘਰੇ ਬੈਠਾ ਵਾ, ਕਹਿੰਦਾ ਕਿ ਸੰਸਕਾਰ ਕਰਨਾ, ਤੇ ਮੈਂ ਕਿਹਾ ਵੀ ਨਹੀਂ ਕਰਨਾ ਸੰਸਕਾਰ। ਮੈਂ ਕਿਹਾ ਜੋ ਮਰਜ਼ੀ ਹੋ ਜੇ। ਮੈਂ ਕਿਹਾ ਇਹਨਾਂ ਬੰਦਿਆਂ ਨੇ ਮੁੜ ਕੇ ਕਹਿਣਾ ਕਿ 2 ਘੰਟੇ ਵੇਟ ਕਰੋ, ਮੀਟਿੰਗ ਚੱਲ ਰਹੀ ਹੈ ਅੰਦਰ। ਜਦੋਂ ਇੱਕ ਵਾਰੀ ਸੰਸਕਾਰ ਹੋ ਗਿਆ, ਮੈਂ ਕਿਹਾ ਸੰਸਕਾਰ ਨਹੀਂ ਕਰਨਾ।
ਕੱਲ 4 ਵਜੇ ਦੇ ਆਏ ਆ, ਸਵੇਰੇ 8 ਵਜੇ ਤੱਕ ਇੱਕ ਕਾਂਸਟੇਬਲ ਨਹੀਂ ਆਇਆ। ਤੇ ਕੀ ਸਿਕਿਉਰਿਟੀ ਹੈ? ਪੂਰੇ 4 ਵਜੇ ਆਪਾਂ ਹਸਪੀਟਲ ਸੀਗੇ, 6 ਵਜੇ ਡੀਐਸਪੀ ਸਾਹਿਬ ਆਏ ਆ, ਉਸ ਤੋਂ ਬਾਅਦ ਇੱਕ ਵੀ ਕਾਂਸਟੇਬਲ ਨਹੀਂ ਆਇਆ। ਸਵੇਰੇ 8 ਵਜੇ ਇੱਕ ਲੋਕਲ ਕਾਂਸਟੇਬਲ ਆਇਆ, that's it. ਤੇ ਹੁਣ ਉੱਥੇ ਆਸ਼ਵਾਸਨ ਦੇਣ ਡਿਆ ਕਿ ਅਸੀਂ ਪਰਿਵਾਰ ਨੂੰ ਸਿਕਿਉਰਿਟੀ ਦਿੰਦੇ ਹਾਂ।
ਵੈਸੇ ਮੈਂ ਅੱਜ ਗੂਗਲ ਮੈਪ ਚੋਂ ਕੱਢਿਆ ਜੀ, ਜਿੱਥੇ ਆ ਸਿੱਧੂ ਫਾਰਮ ਜਿੱਥੇ ਗੋਲੀ ਚੱਲੀ ਹੈ, ਸਾਹਮਣੇ ਕੋਰਟ ਕੰਪਲੈਕਸ ਆ।
ਸਿਰੋਂ ਸੀ ਸਟਾਫ ਆ ਸਾਹਮਣੇ, ਸੀ ਸਟਾਫ ਤੇ ਡੀਸੀ ਦੀ ਰਿਹਾਇਸ਼ ਉੱਥੇ ਜਿੱਥੇ ਨਹੀਂ ਜਾਂਦੀਆਂ ਪੜਤਾਲ ਨਾਲ ਹੀ, ਸਿਰੋਂ ਮਿਲ ਦੇ ਨਾਲ।
ਹਾਂ, ਸਾਹਮਣੇ ਇੱਧਰ ਸੀਆਈ ਸਟਾਫ ਨਾਲ ਆ, 150 ਮੀਟਰ ਤੇ ਆ।
ਹਾਂਜੀ ਹਾਂਜੀ, ਉੱਥੇ ਹੀ ਆ। 150 ਮੀਟਰ ਤੇ ਸੀ ਸਟਾਫ ਆ ਤੇ ਹੁਣ SHO ਨੂੰ ਸਸਪੈਂਡ ਕਰਤਾ ਵਾ ਤੇ ਡੀਐਸਪੀ ਸਸਪੈਂਡ ਕੀਤਾ।
ਉਹਦਾ ਨਾਲ ਮਸਲਾ ਥੋੜੀ ਹੱਲ ਹੋਣਾ ਜਿੱਦਾਂ ਵੀ ਕਹਾਣੀ।
ਤੇ ਉਹ ਮੇਰੇ ਸਾਹਮਣੇ ਹੀ ਜਿੱਦਾਂ ਡੈਥ ਤੇ ਹੋ ਗਈ, ਮੈਨੂੰ ਪਤਾ ਲੱਗ ਗਿਆ ਕਿ ਇਹ ਗਿਆ ਵਾ ਹੁਣ।
ਕਿੰਨੀਆਂ ਗੋਲੀਆਂ ਮਾਰੀਆਂ ਉਹਨੇ ਤੇਰੇ ਸਾਹਮਣੇ?
ਉਹਦੇ ਪੰਜ ਮਾਰੀਆਂ ਸੱਚੀ, ਉਹ ਲੱਗ ਕੇ ਜੋੜ ਕੇ ਪਿਸਤੌਲ ਜਿਵੇਂ ਜਿਵੇਂ ਕਾਪੀ ਕੀਤਾ ਨਾ।
ਉਸੇ ਤਰ੍ਹਾਂ ਜਿਵੇਂ ਉਹ ਝਿਰਮਲ ਮਾਰਿਆ ਉਹ।
ਇਹ ਉਹ ਗਰੁੱਪ ਹੋਰ ਆ, ਇਹ ਗਰੁੱਪ ਜਿਹੜਾ ਇਹ ਹੋਰ ਆ।
ਇਹ ਜਿਹੜਾ ਲੰਡਾ ਪੋਸਟ ਪਾਉਣ ਡਿਆ, ਇਹਦੇ ਨਾਲ ਕੀ ਮਸਲਾ ਜਿਹੜਾ ਇਹ?
ਮਸਲਾ ਸੀ ਕਿ ਇੱਕ ਸਾਡੇ ਪਿੰਡ ਸ਼ੈਲਰ ਆ ਤੇ ਉਹਦੀ ਫਰੌਤੀ ਲੈਣ ਆਇਆ ਸੀ ਸੱਤੇ ਦਾ ਭਰਾ ਉਹਦੀ ਦੁਕਾਨ ਤੋਂ। ਉਹ 20,000 ਰੁਪਇਆ ਜਿਹੜਾ ਮੰਗਦਾ ਸੀ ਹਨਾ ਫੋਨ ਤੇ।
ਆਹੋ ਉਹ
ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਉੱਥੇ ਕਿਹਾ ਸੁਣੀ ਹੋ ਗਈ, ਪਤਾ ਨਹੀਂ ਉਹਨੇ ਫਾਇਰ ਕੀਤਾ ਜਿੱਦਾਂ ਕਰਕੇ, ਤੇ ਅਸੀਂ ਤੇ ਉੱਥੇ ਹੈ ਹੀ ਨਹੀਂ। ਉਹਨਾਂ ਨੇ ਗੋਲੀ ਚਲਾਤੀ, ਉਹ ਮੁੰਡੇ ਦੀ ਡੈਥ ਹੋ ਗਈ, ਮੁੰਡਾ ਗਿਆ ਮਰ। ਹੁਣ ਉਹਨਾਂ ਨੇ ਨਾਂ ਲਾਤਾ ਕਿ ਸਰਪੰਚ ਨੇ ਵਿੱਚ ਗਵਾਹੀ ਦਿੱਤੀ ਆ ਕਿ ਵੀ ਮੁੰਡਾ ਪਿਸਤੌਲ ਲੈ ਗਿਆ ਸੀ ਤੇ ਮੁੰਡੇ ਦਾ ਪਿਸਤੌਲ ਹੀ ਨਹੀਂ ਸੀ, ਉਹ ਖਾਲੀ ਹੱਥ ਸੀ, ਸਾਡਾ ਬੱਚਾ ਐਵੇਂ ਮਾਰਤਾ, ਜੇ ਕਰਤਾ, ਉਹ ਕਰਤਾ। ਉਹਦਾ ਪਿਓ ਵੀ ਬਿਆਨ ਬਿਊਨ ਦਿੰਦਾ ਰਿਹਾ, ਜਿਹੜਾ ਸੱਤੇ ਦਾ ਚਾਚਾ ਸੀ। ਤੇ ਸਾਡਾ ਕੋਈ ਰੋਲ ਨਹੀਂ ਸੀ ਤੇ ਸਰਪੰਚ ਦੀ ਕੋਈ ਗਵਾਹੀ ਨਹੀਂ ਜਾਂ ਉਹਨਾਂ ਨੂੰ ਮੋਹਤਬਾਰ ਹੋਣ ਦੇ ਨਾਂ ਤੇ, ਜਿੱਦਾਂ ਮੰਨ ਲਓ ਹੁਣ ਆਪਾਂ ਨੂੰ ਬੁਲਾਉਂਦੇ ਆ ਉੱਥੇ, ਫਿਰ ਜਾਣਾ ਤੇ ਹੈ ਹੀ।
ਸਰਪੰਚ ਦੀ ਕੋਈ ਗਵਾਹੀ ਨਹੀਂ। ਹਾਂ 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 ਹਾਂ।
ਉਹ ਮੋਹਤਬਾਰ ਹੋਣ ਦੇ ਨਾਂ ਤੇ ਆਪਾਂ ਗਏ ਆ ਉੱਥੇ ਹਨਾ, ਜਿੱਦਾਂ ਕਰਕੇ ਸਾਰਾ ਉਹਦੇ ਨਾਲ ਖੜੇ ਜਾਂ ਕਿੱਦਾਂ ਕਰਕੇ। ਉਹ ਮੈਟਰ ਇੱਕ ਸਾਲ ਹੋ ਗਿਆ ਉਹ ਚੀਜ਼ ਨੂੰ। ਉਹਨੂੰ ਸਿਕਿਉਰਿਟੀ ਮਿਲ ਗਈ ਉੱਤੇ, ਹਮਲੇ ਹੁਮਲੇ ਇਹਨਾਂ ਬਥੇਰੇ ਕਰਾਏ ਤੇ ਉਹ ਬਚਦਾ ਗਿਆ। ਉਹਨੇ ਬੁਲਟ ਪ੍ਰੂਫ ਗੱਡੀਆਂ ਕਰਾ ਲਈਆਂ।
ਹੈਪੀ ਹੈਪੀ ਜਿਹੜਾ।
ਹੈਪੀ ਜਿਹੜਾ ਸਕੱਤਰ ਸਿੰਘ ਹੈਪੀ ਆ, ਉੱਥੇ ਹਮਲੇ ਹਮਲੇ ਕਰਾਏ ਨੇ, ਬੁਲਟ ਪ੍ਰੂਫ ਗੱਡੀਆਂ ਕਰਾ ਲਈਆਂ, ਮਤਲਬ ਉਹਨੂੰ ਗਨਮੈਨ ਮਿਲ ਗਏ, ਉਹਦੀ ਤਾਂ ਸੇਫਟੀ ਹੋ ਗਈ।
ਹਾਂ ਹਾਂ।
ਤੇ ਉਹ ਮੁੜ ਕੇ ਹੁਣ ਪੋਡਕਾਸਟ ਕੀਤਾ ਉਹਨੇ ਅੱਜ 15 ਕੁ ਦਿਨ ਪਹਿਲਾਂ।
ਹੈਪੀ ਨੇ?
ਹੈਪੀ ਨੇ 15-20 ਦਿਨ ਪਹਿਲਾਂ, ਤੇ ਉਹ ਮੁੜ ਕੇ ਤਾਜ਼ੀ ਹੋ ਗਈ ਗੱਲ। ਉਹਨੇ ਸਾਰਿਆਂ ਦੇ ਨਾਂ ਲੈ, ਕਿੱਦਾਂ ਬੰਦੇ ਆਏ, ਕਿੱਦਾਂ ਮਾਰੇ, ਮੈਂ ਐਂ ਕੀਤਾ, ਉਹ ਕੀਤਾ, ਉਹ ਸਾਰੀਆਂ ਗੱਲਾਂ ਬਾਤਾਂ ਜਦ ਦੱਸੀਆਂ ਤੇ ਉਹਨਾਂ ਤੱਕ ਵੀ ਪਹੁੰਚਣੀਆਂ ਸੀ। ਉਹਨਾਂ ਨੇ ਫਿਰ ਸੌਫਟ ਟਾਰਗੇਟ ਚੁਣ ਲਿਆ ਕਿ ਕਿਉਂ ਨਾ ਸਰਪੰਚ, ਉਹ ਤੇ ਦਾ ਨਹੀਂ ਆਉਣਾ ਕਿਉਂਕਿ ਉਹਦਾ ਸਿਕਿਉਰਿਟੀ ਆ। ਉਹ ਸੌਫਟ ਟਾਰਗੇਟ ਉਹਨਾਂ ਨੇ ਫਿਰ ਸਰਪੰਚ।
ਆਪਣਾ ਕੀ ਨਾਮ ਮੇਰਾ ਜੀ?
ਮੇਰਾ ਨਾਂ ਜਰਮਨ ਆ, ਜਰਮਨ ਭਲਵਾਨ ਹੀ ਕਹਿੰਦੇ ਸਾਰੇ। ਹਾਂਜੀ, ਜਰਮਨ ਆ ਮੇਰਾ ਨਾਂ।
ਤੇ ਹੁਣ ਪਰਿਵਾਰ 'ਚ ਹੁਣ ਕੌਣ ਵੇਖ ਰਿਹਾ? ਤੂੰ ਤਾਂ ਇੱਥੇ ਚਲੋ ਇਲਾਜ
ਮੈਂ ਇੱਥੇ ਆ, ਛੋਟਾ ਭਰਾ ਵਾ ਉਹਦਾ।
ਨਹੀਂ, ਇੱਥੇ ਹਸਪਤਾਲ 'ਚ ਤੁਹਾਡਾ?
ਇੱਥੇ ਇਹ ਮੇਰਾ ਬ੍ਰਦਰ ਛੋਟਾ ਹੈ, ਮਜੀਠਾ ਰੋਡ ਤੋਂ ਸਰਪੰਚ ਹੈ ਜੀ।
ਚਲੋ ਜਾਂ ਨਛੱਤਰ ਨੂੰ ਪਤਾ ਲਾ ਦੀ ਜਾਂ ਮੈਨੂੰ ਲਾ ਦੀ, ਤੇ ਮੇਰਾ ਨੰਬਰ ਇਹਨੂੰ ਦੇ ਜਾਂਦੇ ਆ।
ਹਾਂਜੀ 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 ਬਸ ਠੀਕ ਹੈ ਜੀ।
ਜੇ ਕੋਈ ਗੱਲ ਹੋਵੇ ਸਾਨੂੰ, ਜਿਵੇਂ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਕਰਵਾਂਗੇ।
ਠੀਕ ਹੈ ਮੰਤਰੀ ਸਾਹਿਬ, ਠੀਕ ਹੈ, ਠੀਕ ਹੈ, ਧੰਨਵਾਦ।
ਹਾਂ,
ਤੇ ਤੁਸੀਂ ਪਿੰਡ ਵੀ ਆਉਣਾ ਜਦੋਂ ਹੋਇਆ।
ਤੇ ਡਾਕਟਰ ਸਾਹਿਬ ਤਾਂ ਤੁਹਾਨੂੰ ਮੈਂ ਆਉਂਗਾ ਜਦੋਂ ਕਹੂੰਗਾ।
ਹਾਂਜੀ, ਜ਼ਰੂਰ ਆਇਓ ਤੁਸੀਂ।
ਡਾਕਟਰ ਸਾਹਿਬ ਹਸਪੀਟਲ ਦੇ ਜਿਹੜੇ ਕਰਤਾ ਧਰਤਾ ਅਵਤਾਰ ਸਾਹਿਬ, ਉਹਨਾਂ ਨੂੰ ਤਾਂ ਜਾਣਦੇ ਹੋ ਤੁਸੀਂ।
ਹਾਂਜੀ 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 ਹਾਂਜੀ
ਇਹ ਵੀ ਬੜਾ ਵੈਸੇ ਇਹਨਾਂ ਦਾ ਪ੍ਰੀਤ ਹੋਰਾਂ ਨਾਲ ਬੜਾ ਪਿਆਰ ਹੈ, ਹਾਂ ਪਰਿਵਾਰ ਹੀ ਆ।
ਓਕੇ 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 ਓਕੇ, ਠੀਕ ਹੈ ਜੀ, ਠੀਕ।
ਹਾਂ, ਤੇਰਾ ਪੂਰਾ ਧਿਆਨ ਕਰਨਗੇ। ਕਾਫੀ ਕਹਿ ਰਹੇ ਤੁਹਾਡਾ ਵਧੀਆ ਠੀਕ ਹੋ, ਕਾਫੀ ਤੁਹਾਡਾ ਬਚਾਅ ਹੋ ਗਿਆ ਰੱਬ ਦੀ ਕਿਰਪਾ ਨਾਲ, ਇਹਨਾਂ ਨੂੰ ਚਲੋ ਇਲਾਜ।
ਠੀਕ ਹੈ ਮੰਤਰੀ ਸਾਹਿਬ, ਠੀਕ ਹੈ। ਉਹ ਗੋਲੀ ਇੱਧਰ ਦੀ ਕ੍ਰਾਸ ਕਰਕੇ ਤੇ ਇੱਥੋਂ ਦੀ ਲੰਘ ਗਈ ਹੈ।
ਨਹੀਂ, ਹੌਸਲੇ 'ਚ ਹੀ ਆ।
ਹਾਂਜੀ ਹਾਂਜੀ। ਤੇ
ਚਲ ਤੁਸੀਂ ਲਾਓ ਤੁਹਾਡੀ।
ਭਾਜੀ, we are going to shift.